ਜੀਵਨ ਤੇਰਾ ਸੁੱਤਿਆਂ ਹੀ ਲੰਘ ਗਿਆ, ਜ਼ਿੰਦਗੀ ਅੰਧੇਰੇ 'ਚ ਹੀ ਔਰ ਸੁੱਤਿਆਂ ਹੀ ਬਤੀਤ ਹੋ ਗਈ। ਔਰ ਗਜ਼ਬ ਦੀ ਗੱਲ ਇਹ ਹੈ ਕਿ ਮਹਿਲ ਤੋਂ ਬਾਹਰ ਸੁੱਤਾ ਰਿਹਾ, ਘਰ ਦੇ ਵਿੱਚ ਨਹੀਂ ਸੁੱਤਾ ਰਿਹਾ। ਤੂੰ ਜਾਗ ਤੇ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰ। ਜਿਹੜਾ ਘਰ ਪਰਿਪੂਰਨ ਪ੍ਰਮਾਤਮਾ ਨੇ ਦਿੱਤਾ ਹੈ, ਉਹ ਅਗੰਮੀ, ਉਹ ਅਧਿਆਤਮ, ਉਹਦੇ ਛੇ ਕਮਰੇ ਨੇ ਤੇ ਇੱਕ ਕਮਰੇ ਦਾ ਵੀ ਪਤਾ ਕੋਈ ਨਹੀਂ। ਖੱਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨ ਲਾਈ, ਅਬ ਮਨ ਜਾਗਤ ਰਹੋ ਰੇ ਭਾਈ। ਮਨ ਜਾਗ, ਐ ਚੇਤਨਾ ਤੂੰ ਜਾਗ, ਐ ਕੁੰਡਲਨੀ ਤੂੰ ਜਾਗ। ਮੈਂ ਅਰਜ਼ ਕਰਾਂ, ਗੁਰਮਤਿ ਨੇ ਕਹਿ ਦਿੱਤਾ ਐ ਮਨ ਤੂੰ ਜਾਗ, ਤੇ ਯੋਗੀਆਂ ਨੇ ਕਹਿ ਦਿੱਤਾ ਹੈ ਐ ਕੁੰਡਲਨੀ ਤੂੰ ਜਾਗ, ਸੁੱਤੀ ਕਿਉਂ ਹੈ? ਸਨਾਤਨੀ ਰਿਸ਼ੀ ਕਹਿੰਦੇ ਨੇ ਆਤਮਾ ਤੂੰ ਜਾਗ, ਤਾਂ ਕਿ ਪ੍ਰਮਾਤਮਾ ਨਾਲ ਸੰਬੰਧ ਜੁੜੇ, ਤੂੰ ਸੁੱਤੀ ਪਈ ਹੈ। ਨਾਮ ਵੱਖ-ਵੱਖ ਨੇ, ਦਰਅਸਲ ਹਸਤੀ ਇੱਕ ਹੈ, ਜੀਵਨ ਸ਼ਕਤੀ, ਸਮੂਹ ਜੀਵਨ ਸ਼ਕਤੀ। ਸਰੀਰ, ਹੱਥ ਪੈਰ ਕੰਮ ਕਰ ਰਹੇ ਨੇ, ਲੇਕਿਨ ਇਹ ਨਾ ਸਮਝਣਾ ਕਿ ਮਨ ਸਾਡਾ ਪੂਰਾ ਕੰਮ ਕਰ ਰਿਹਾ ਹੈ, ਜੀਵਨ ਚੇਤਨਾ ਪੂਰੀ ਕੰਮ ਕਰ ਰਹੀ, ਕਤਈ ਨਹੀਂ ਕਰ ਰਹੀ, ਸੁੱਤੀ ਪਈ ਹੈ। ਸ਼ਬਦ ਦੇ ਜਾਪ ਨਾਲ ਜਦ ਇਹ ਸ਼ਬਦ ਅੰਤਰ ਆਤਮਿਕ ਚੋਟ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਦੀ ਐਸੀ ਕੋਈ ਧੁਨ ਅਲਾਪੇ ਤੇ ਕੰਨਾਂ ਨਾਲ ਸੁਣੇ, ਸੁੱਤੀ ਹੋਈ ਕੁੰਡਲਨੀ ਤੇ ਚੋਟ ਪਹੁੰਚਦੀ ਹੈ। ਤੇ ਇਹ ਹੀ ਕੰਮ ਕਰਨਾ ਔਖਾ ਹੈ, ਬਾਕੀ ਤੇ ਕੋਈ ਔਖਾ ਨਹੀਂ। ਕਥਾ ਸੁਣ ਲੈਣੀ ਤੇ ਕੋਈ ਔਖੀ ਨਹੀਂ। ਤੇ ਮੈਂ ਇਹ ਅਰਜ਼ ਕਰਦਾ ਹਾਂ, ਇਹ ਕਥਾ ਸੁਣਾ ਦੇਣੀ ਵੀ ਤੇ ਕੋਈ ਔਖੀ ਨਹੀਂ ਹੈ, ਕੀਰਤਨ ਕਰ ਲੈਣਾ ਵੀ ਕੋਈ ਔਖਾ ਨਹੀਂ, ਤੇ ਕੀਰਤਨ ਸੁਣ ਲੈਣਾ ਵੀ ਕੋਈ ਔਖਾ ਨਹੀਂ। ਦੋ ਚਾਰ ਕਦਮ ਮੈਂ ਹੋਰ ਅੱਗੇ ਵਧਾਂ ਤੇ ਸ਼ਾਇਦ ਤੁਹਾਨੂੰ ਸ਼ੱਕ ਵੀ ਜਾਗੇ ਵੀ ਇਹ ਆਖਦਾ ਕੀ ਹੈ। ਜਿਸ ਕਰਮ ਦੇ ਕਰਦਿਆਂ ਕਰਦਿਆਂ ਜੀਵਨ ਅਜੇ ਤੱਕ ਨਹੀਂ ਬਦਲਿਆ, ਉਹ ਕਰਮ ਕਮ ਸੇ ਕਮ ਸਾਡੇ ਵਾਸਤੇ ਤੇ ਧਾਰਮਿਕ ਨਹੀਂ ਹੋ ਸਕਦਾ। ਹੋਵੇਗਾ ਧਾਰਮਿਕ, ਸਾਡੇ ਵਾਸਤੇ ਧਾਰਮਿਕ ਨਹੀਂ ਹੈ। ਜਦ ਆਖਿਆ ਜਾਂਦਾ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਂਦੇ ਨੇ। ਕੱਟੇ ਗਏ ਹੋਣਗੇ ਕਿਸੇ ਦੇ ਜ਼ਰੂਰ, ਸਾਡੇ ਤੇ ਨਹੀਂ ਕੱਟੇ ਗਏ। ਦੁੱਖ ਵੀ ਮੌਜੂਦ, ਪਾਪ ਵੀ ਮੌਜੂਦ। ਵੀ ਤੁਸੀਂ ਕਹਿੰਦੇ ਹੋ ਇੱਕ ਦਫਾ ਆਖਦੇ, ਅਸੀਂ ਤੇ ਹਜ਼ਾਰ ਦਫਾ ਕਿਹਾ, ਗੱਲ ਤੇ ਕੁਛ ਨਹੀਂ ਬਣੀ। ਦੁੱਖ ਵੀ ਮੌਜੂਦ ਤੇ ਪਾਪ ਵੀ ਮੌਜੂਦ।
ਤੇ ਫਿਰ ਇਹ ਆਖਿਆ ਜਾਂਦਾ ਹੈ, ਇੱਕੋ ਹੀ ਬਚਨ ਸੁਣ ਤੇ ਪਰਮ ਆਨੰਦ ਬਣ ਜਾਏਗਾ। ਅਸੀਂ ਹਜ਼ਾਰਾਂ ਬਚਨ ਹਜ਼ਾਰਾਂ ਦਫਾ ਸੁਣ ਲਏ ਨੇ, ਨਾ ਦੁੱਖ ਗਏ ਨਾ ਪਾਪ ਗਏ। ਤਾਂ ਮੈਂ ਅਰਜ਼ ਕਰਾਂ, ਬਿਲਕੁਲ ਠੀਕ ਹੈ, ਇੱਕ ਦਫਾ ਆਖਦੇ ਹੀ ਪਾਪ ਚਲੇ ਜਾਂਦੇ, ਦੁੱਖ ਚਲੇ ਜਾਂਦੇ ਨੇ, ਪਰ ਉਹ ਇੱਕ ਦਫਾ ਆਖਣਾ ਹੀ ਔਖਾ ਹੈ ਜਿਸ ਦੇ ਆਖਦਿਆਂ ਪਾਪ ਚਲੇ ਜਾਂਦੇ ਨੇ ਤੇ ਦੁੱਖ ਚਲੇ ਜਾਂਦੇ। ਉਸ ਢੰਗ ਨਾਲ ਇੱਕ ਦਫਾ ਆਖਣਾ ਬੜਾ ਔਖਾ, ਔਰ ਉਸ ਢੰਗ ਨਾਲ ਬੰਦਾ ਕਹਿ ਸਕੇ, ਉਚਾਰਨ ਕਰ ਸਕੇ। ਇਸ ਕਥਾ ਕੀਰਤਨ ਤੋਂ ਪ੍ਰੇਰਣਾ ਲੈਣੀ ਹੈ, ਧਾਰਮਿਕ ਬਣਨ ਦੀ ਪ੍ਰੇਰਣਾ ਲੈਣੀ ਹੈ। ਇਹਦਾ ਇਹ ਮਤਲਬ ਨਹੀਂ ਕਿ ਕੀਰਤਨ ਸੁਣਿਆ ਤੇ ਧਾਰਮਿਕ ਹੋ ਗਏ ਹਾਂ, ਇਹ ਨਹੀਂ, ਇੰਨੀ ਮੈਂ ਅਰਜ਼ ਕਰਦਾ। ਧਾਰਮਿਕ ਹੋਣ ਦੀ ਪ੍ਰੇਰਣਾ ਲੈਣੀ ਹੈ। ਤੇ ਉਹ ਜਪ ਜਦ ਤੁਸੀਂ ਕਰੋਗੇ ਤੇ ਇੱਕ ਗੱਲ ਤਾਂ ਸਪਸ਼ਟ ਹੋ ਜਾਏਗੀ ਕਿ ਕੰਮ ਬੜਾ ਔਖਾ ਹੈ ਤੇ ਬਹੁਤ ਔਖਾ ਕੰਮ ਹੈ। ਰੂਹੇ ਜ਼ਮੀਨ ਦੇ ਚ ਇਸ ਤੋਂ ਜ਼ਿਆਦਾ ਹੋਰ ਕੋਈ ਕੰਮ ਔਖਾ ਨਹੀਂ ਜਿੰਨਾ ਇਹ ਔਖਾ ਹੈ। ਔਰ ਰੂਹੇ ਜ਼ਮੀਨ ਦੇ ਚ ਇਤਨਾ ਹੋਰ ਰਸ ਕਿਧਰੇ ਵੀ ਨਹੀਂ ਜਿਤਨਾ ਇਸ ਨਾਮ ਜਪਣ ਦੇ ਚ ਰਸ ਆਨੰਦ ਹੈ ਤੇ ਖੇੜ ਹੈ, ਹੋਰ ਕਿਧਰੇ ਵੀ ਨਹੀਂ। ਤੋ ਜਪਣਾ ਇਸ ਵਾਸਤੇ ਹੈ ਕਿ ਸੁੱਤੀ ਹੋਈ ਕੁੰਡਲਨੀ ਜਾਗੇ, ਤੇ ਜਾਗੇਗੀ ਤਾਂ ਜੇ ਸ਼ਬਦ ਦੀ ਚੋਟ ਪਹੁੰਚੇ, ਤੇ ਪਹੁੰਚੇਗੀ ਤਾਂ ਜੇ ਉਚਾਰਨ ਕਰਦਿਆਂ ਸਾਡਾ ਧਿਆਨ ਹੋਵੇ, ਨਹੀਂ ਤੇ ਨਹੀਂ। ਨਹੀਂ ਤੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ ਤੇ ਕੁਛ ਨਹੀਂ, ਕੁਛ ਨਹੀਂ ਬਣ ਗਈ ਗੱਲ। ਅਗਰ ਧਿਆਨ ਨਹੀਂ ਤਾਂ ਖਲਾ ਦੇ ਚ ਉੱਡ ਗਏ ਸ਼ਬਦ, ਬਾਹਰ ਚਲੀ ਗਈ ਆਵਾਜ਼। ਇਸ ਆਵਾਜ਼ ਨੂੰ ਅੰਦਰ ਪ੍ਰਵੇਸ਼ ਕਰਨਾ ਹੈ ਤੇ ਇਹ ਧਿਆਨ ਦੇ ਰਾਹੀਂ ਹੋਵੇਗੀ, ਕਿਉਂਕਿ ਧਿਆਨ ਨਹੀਂ ਤੇ ਬੰਦਾ ਸੁਣ ਵੀ ਨਹੀਂ ਸਕਦਾ। ਤੋ ਧਿਆਨ ਕਰਕੇ ਸੁਣੇਗਾ ਤੇ ਸ਼ਬਦ ਦੀ ਚੋਟ ਅੰਦਰ ਪਏਗੀ। ਜੈਸੇ ਕੁੰਡਲਨੀ ਜਾਗਦੀ ਏ ਕੁਝ ਰਸ ਬਣਦਾ ਹੈ, ਉਹਦੇ ਜਾਗਦਿਆਂ ਹੀ ਸਵਾਦ ਬਣਦਾ ਹੈ। ਕਿਉਂ ਕਿ ਜੈਸੇ ਜਾਗਦੀ ਏ ਉੱਪਰ ਉੱਠਦੀ ਏ। ਇਸ ਵਾਸਤੇ ਯੋਗੀਆਂ ਨੇ ਕੁੰਡਲਨੀ ਨੂੰ ਸੱਪਣੀ ਨਾਲ ਤਸ਼ਬੀਹ ਦਿੱਤੀ ਹੈ। ਜੈਸੇ ਸਪੇਰਾ ਬੀਨ ਵਜਾਉਂਦਾ ਹੈ ਤੇ ਪਿਟੋਰੀ ਦੇ ਚੋਂ ਸੱਪਣੀ ਨਿਕਲ ਕੇ ਨਾਗ ਉੱਪਰ ਉੱਠਦਾ ਹੈ, ਐਸੇ ਉੱਪਰ ਉੱਠਦਾ ਹੈ। ਜਿਨ੍ਹਾਂ ਨੇ ਕੁਝ ਅਨੁਭਵ ਕੀਤਾ ਹੈ ਉਹਨਾਂ ਨੇ ਇਹ ਦੱਸਿਆ ਫਿਰ ਜੀਵਨ ਸ਼ਕਤੀ ਇੰਜ ਉੱਪਰ ਉੱਠਦੀ।
ਪਰ ਜੈਸੇ ਜੈਸੇ ਉੱਪਰ ਉੱਠਦੀ ਹੈ, ਛੇ ਕਮਰੇ ਨੇ, ਉਹਨਾਂ ਦੇ ਦਰਵਾਜ਼ੇ ਨੇ, ਬੰਦ ਨੇ, ਅੰਦਰ ਪ੍ਰਵੇਸ਼ ਕਿਸ ਤਰ੍ਹਾਂ ਕਰੇਗੀ? ਦਰਵਾਜ਼ੇ ਤੇ ਖੁੱਲਣ। ਤੋ ਸ਼ਬਦ ਦੀ ਚੋਟ ਨਾਲ ਜਿਤਨੀ ਜ਼ੋਰ ਨਾਲ ਕੁੰਡਲਨੀ ਉੱਪਰ ਉੱਠਦੀ ਹੈ, ਦਰਵਾਜ਼ੇ ਖੁੱਲਦੇ। ਬਸ ਉਹਦੇ ਸਪਰਸ਼ ਕਰਦੇ ਹੀ ਦਰਵਾਜ਼ੇ ਖੁੱਲਦੇ ਨੇ, ਬਸ਼ਰਤੇ ਉੱਪਰ ਪੂਰੀ ਤਾਕਤ ਨਾਲ ਇਹ ਉੱਠੇ। ਔਰ ਬਾਰ-ਬਾਰ ਜੇ ਗੁਰਬਾਣੀ ਵਿੱਚ ਐਸਾ ਆਖਿਆ ਗਿਆ ਬਈ ਉੱਠ, ਕਬੀਰ ਸੂਤਾ ਕਿਆ ਕਰੇ, ਬੈਠਾ ਰਹੋ ਔਰ ਜਾਗ, ਜਾਹੀ ਕੇ ਸੰਗ ਵਿਛੜਾ ਤਾਹੀ ਕੇ ਸੰਗ ਲਾਗ। ਜਿੱਥੋਂ ਵਿਛੜਿਆ ਉਹਦੇ ਨਾਲ ਜੁੜ, ਇੱਕਦਮ ਜਾਗ ਤੇ ਕਹਿ ਦਈਏ ਜਾਗੇ ਆ, ਜਿਸ ਤੋਂ ਵਿਛੜਿਆ ਜੁੜੇ ਤੇ ਹੈ ਕੋਈ ਨਹੀਂ। ਤੋ ਕਬੀਰ ਵੀ ਸੁਰਤ ਜਗਾਉਣ ਦੀ ਗੱਲ ਪਏ ਕਰਦਾ, ਮਨ ਜਗਾਉਣ ਦੀ ਗੱਲ ਪਏ ਕਰਦਾ, ਜੀਵਨ ਚੇਤਨਾ ਨੂੰ ਜਗਾਉਣ ਦੀ ਗੱਲ ਪਏ ਕਰਦੇ ਨੇ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਇੱਕ ਦਿਨ ਤੇ ਸੁੱਤਾ ਰਹਿ ਹੀ ਜਾਏਗਾ ਤੂੰ, ਜਾਗ। ਤੇ ਜੇ ਹੁਣ ਜਾਗ ਪਿਆ, ਇਸ ਤਰ੍ਹਾਂ ਦੀ ਜਾਗਣੇ ਦੇ ਨਾਲ ਤੇ ਕੋਈ ਸੰਬੰਧ ਜੁੜਦਾ ਨਹੀਂ। ਤੋ ਸੁਰਤ ਨੂੰ ਜਗਾ, ਜੀਵਨ ਚੇਤਨਾ ਨੂੰ ਜਗਾ, ਮਨ ਨੂੰ ਜਗਾ, ਤੇ ਮਨ ਜਾਗੇਗਾ ਸ਼ਬਦ ਦੀ ਚੋਟ ਨਾਲ, ਹੋਰ ਕੋਈ ਤਰੀਕਾ ਨਹੀਂ ਹੈ। ਜੈਸੇ ਜੈਸੇ ਸ਼ਕਤੀ ਜਾਗਦੀ ਹੈ, ਤਾਂ ਪਿਛਲੇ ਕਥਨ ਕੀਤੇ ਪ੍ਰਸੰਗ ਨੂੰ ਚੇਤੇ ਕਰ ਲੈਣਾ, ਤੇ ਮੈਂ ਸਿਰਫ ਸੁਭਾਵਕ ਦੋ ਅੱਖਰ ਕਹਿ ਕੇ ਅੱਗੇ ਵਧਾਂ। ਪਹਿਲਾ ਦਰਵਾਜ਼ਾ ਖੁੱਲਦਾ ਹੈ ਜਿਹਨੂੰ ਮੂਲਾਧਾਰ ਆਖਿਆ ਹੈ, ਤਾਂ ਵਾਸ਼ਨਾ ਦਾ ਜਗਤ ਖਤਮ ਹੋ ਜਾਂਦਾ ਹੈ। ਤੇ ਦਰਵਾਜ਼ੇ ਛੇ ਨੇ, ਕਮਰੇ ਵੀ ਛੇ ਨੇ, ਚੱਕਰ ਛੇ ਨੇ। ਜਪ ਕੀਤੇ ਬਿਨਾ ਅਨੁਭਵ ਚ ਨਹੀਂ ਆਣਗੇ, ਕੋਈ ਨਹੀਂ ਪਤਾ ਚੱਲੇਗਾ। ਔਰ ਇਹਨਾਂ ਛੇ ਚੱਕਰਾਂ ਦਾ ਸਾਇੰਸ ਨੂੰ ਕੋਈ ਨਹੀਂ ਪਤਾ। ਅਗਰ ਸਾਇੰਸ ਨੂੰ ਪਤਾ ਚੱਲ ਜਾਏ ਤਾਂ ਸਾਇੰਸ ਵੀ ਧਰਮ ਹੋ ਗਈ, ਤੇ ਸਾਇੰਸਦਾਨ ਭਗਤ ਹੋ ਜਾਏਗਾ ਅਗਰ ਉਸ ਨੂੰ ਪਤਾ ਚੱਲ ਜਾਏ। ਸਾਇੰਸਦਾਨ ਸੰਤ ਹੋ ਜਾਏਗਾ ਅਗਰ ਉਸ ਨੂੰ ਪਤਾ ਹੋ ਜਾਏ, ਉਸ ਨੂੰ ਨਹੀਂ ਪਤਾ। ਤੇ ਜਿਸ ਢੰਗ ਨਾਲ ਪਤਾ ਚੱਲਦਾ ਹੈ ਉਹ ਕਲਾ ਵੀ ਉਸ ਦੇ ਕੋਲ ਕੋਈ ਨਹੀਂ ਸਾਇੰਸਦਾਨ ਕੋਲ। ਇੱਕ ਵਿਸ਼ਵਾਸ ਤੇ ਦੂਜਾ ਜਪ, ਇਹ ਚਾਹੀਦਾ ਹੈ।
ਉਸ ਪਰਮ ਚੇਤਨਾ ਤੇ ਸਾਇੰਸਦਾਨ ਨੂੰ ਕੋਈ ਵਿਸ਼ਵਾਸ ਨਹੀਂ, ਤੇ ਫਿਰ ਜਪ ਵੀ ਕੋਈ ਨਹੀਂ, ਉਹਨੂੰ ਨਹੀਂ ਪਤਾ ਚੱਲਣਾ। ਜਿਨ੍ਹਾਂ ਸਾਧਨਾਂ ਦੇ ਨਾਲ ਉਹ ਸਰੀਰ ਦੀ ਛਾਣਬੀਣ ਕਰਦਾ ਹੈ, ਇਸ ਸਾਧਨਾ ਦੇ ਨਾਲ ਉਸ ਚੇਤਨਾ ਦੀ ਛਾਣਬੀਣ ਨਹੀਂ ਕਰ ਸਕੇਗਾ। ਇਹ ਤੇ ਜਪ ਨਾਲ ਪਤਾ ਚੱਲਦਾ ਹੈ। ਤੋ ਜੈਸੇ ਜੀਵਨ ਸ਼ਕਤੀ ਉੱਪਰ ਉੱਠਦੀ ਹੈ, ਪਹਿਲੇ ਚੱਕਰ ਨੂੰ ਵਿੰਨ ਕੇ ਅੰਦਰ ਪ੍ਰਵੇਸ਼ ਕਰਦੀ ਹੈ, ਵਾਸਨਾ ਦਾ ਜਗਤ ਖਤਮ ਹੋ ਜਾਂਦਾ ਹੈ, ਜਗਤ ਦੀ ਪਕੜ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਬੰਦੇ ਨੂੰ ਸੰਸਾਰ ਦਾ ਲੋਭ ਦੇ ਕੇ ਗਿਰਾਇਆ ਨਹੀਂ ਜਾ ਸਕਦਾ, ਭ੍ਰਸ਼ਟ ਨਹੀਂ ਕੀਤਾ ਜਾ ਸਕਦਾ। ਕਹਿੰਦੇ ਨਾ, ਫਲਾਣਾ ਸੰਤ ਭ੍ਰਸ਼ਟ ਹੋ ਗਿਆ, ਫਲਾਣਾ ਜੋਗੀ ਭ੍ਰਸ਼ਟ ਹੋ ਗਿਆ, ਫਲਾਣਾ ਰਿਸ਼ੀ ਭ੍ਰਸ਼ਟ ਹੋ ਗਿਆ। ਇਤਿਹਾਸ ਦੇ ਵਿੱਚ ਕਹਾਣੀਆਂ ਨੇ। ਸ੍ਰਿੰਗੀ ਰਿਸ਼ੀ ਭ੍ਰਸ਼ਟ ਹੋ ਗਿਆ, ਵਿਸ਼ਵਾਮਿੱਤਰ ਭ੍ਰਸ਼ਟ ਹੋ ਗਿਆ। ਔਰ ਭ੍ਰਸ਼ਟ ਹੋਣ ਦੇ ਵਾਸਤੇ ਸਿਰਫ ਦੋ ਹੀ ਸਾਧਨ, ਕੋਈ ਧਨ ਕਰਕੇ ਭ੍ਰਸ਼ਟ ਹੋਇਆ, ਕੋਈ ਰੂਪ ਕਰਕੇ ਭ੍ਰਸ਼ਟ ਹੋਇਆ। ਵਾਸਨਾ ਜਾਂ ਧਨ ਦੀ ਆਉਂਦੀ ਹੈ ਜਾਂ ਰੂਪ ਦੀ ਆਉਂਦੀ ਹੈ, ਹੋਰ ਕੁਝ ਨਹੀਂ ਆਉਂਦੀ। ਧਨ ਦੀ ਵਾਸਨਾ ਚੋਰੀ ਨੂੰ ਜਨਮ ਦਿੰਦੀ ਹੈ, ਰੂਪ ਦੀ ਵਾਸਨਾ ਯਾਰੀ ਨੂੰ ਜਨਮ ਦਿੰਦੀ ਹੈ। ਸਮੁੱਚੇ ਜਗਤ ਦੀ ਦੋ ਸਮੱਸਿਆਵਾਂ ਨੇ, ਹੋਰ ਤੇ ਕੋਈ ਸਮੱਸਿਆ ਹੀ ਨਹੀਂ ਹੈ। ਤੇ ਕਾਨੂੰਨ ਨਾਲ ਤੇ ਮਸਲਾ ਹੱਲ ਹੋਇਆ ਨਹੀਂ। ਪੁਲਿਸ, ਲਾਠੀ, ਬੰਦੂਕ, ਤੋਪਾਂ ਸਭ ਮੌਜੂਦ ਨੇ ਤੇ ਸਾਰੀ ਦੁਨੀਆ 'ਚ ਚੋਰੀ ਯਾਰੀ ਵੀ ਮੌਜੂਦ ਹੈ। ਅੱਜ ਤੱਕ ਮਸਲਾ ਹੱਲ ਨਹੀਂ ਹੋਇਆ। ਇਸ ਵਾਸਤੇ ਤਾਲਿਆਂ ਦਾ ਜਨਮ ਹੈ। ਤੁਸੀਂ ਕਾਰ ਨੂੰ ਵੀ ਲੌਕ ਕਰਦੇ ਹੋ, ਘਰ ਤਾਲੇ ਮਾਰ ਕੇ ਆਏ ਹੋ, ਤੇ ਘਰ ਦੀ ਤੇ ਗੱਲ ਛੱਡੋ, ਗੁਰੂ ਕੀ ਗੋਲਕ ਨੂੰ ਵੀ ਤਾਲੇ ਮਾਰਨੇ ਪੈਂਦੇ ਨੇ। ਤਾਲੇ ਨਹੀਂ, ਉੱਪਰ ਸੀਲ ਵੀ ਲਾਣੀ ਪੈਂਦੀ। ਤੇ ਡਰ ਕਿਹਦਾ? ਗੁਸਤਾਖੀ ਮਾਫ ਚੋਰਾਂ ਦਾ, ਔਰ ਕਿਸ ਦਾ ਡਰ ਹੈ? ਵਰਨਾ ਤਾਲੇ ਦੀ ਕੀ ਲੋੜ ਹੈ, ਸੀਲ ਲਾਉਣ ਦੀ ਕੀ ਲੋੜ ਹੈ? ਖਾਸ ਕਰਕੇ ਗੁਰੂ ਦੀ ਗੋਲਕ ਨੂੰ ਤਾਂ ਡਰ ਹੈ। ਸਮੁੱਚੇ ਸੰਸਾਰ ਦੀ ਇਹ ਸਮੱਸਿਆ। ਔਰ ਇਹ ਨਾ ਸਮਝਣਾ ਕਿ ਧਨਾਢ ਦੇਸ਼ਾਂ ਦੇ ਵਿੱਚ ਕੋਈ ਤਾਲੇ ਨਹੀਂ ਲਾਉਂਦਾ, ਉੱਥੇ ਬਥੇਰੇ ਤਾਲੇ ਲਾਏ ਜਾਂਦੇ, ਸਭ ਜਗ੍ਹਾ ਤਾਲੇ ਲਾਣੇ ਪੈਂਦੇ। ਤੇ ਤਾਲਿਆਂ ਦਾ ਮਤਲਬ ਹੈ ਚੋਰੀ ਹੈ, ਤੇ ਚੋਰੀ ਹੈ ਦਾ ਮਤਲਬ ਹੈ ਵਾਸਨਾ ਹੈ। ਸਮੁੱਚੀ ਦੁਨੀਆ ਦੇ ਵਾਸਨਾ ਜਾਂ ਧਨ ਦੀ ਹੈ ਜਾਂ ਰੂਪ ਦੀ ਹੈ। ਤੋ ਜਿਸ ਤਰ੍ਹਾਂ ਧਨ ਨੂੰ ਤਾਲਿਆਂ 'ਚ ਰੱਖਣਾ ਪੈਂਦਾ ਹੈ, ਮੁਸਲਮਾਨਾਂ ਨੇ, ਇਸਲਾਮ ਨੇ ਰੂਪ ਨੂੰ ਪਰਦਾ ਦਿੱਤਾ ਬਈ ਇਸਤਰੀ ਜਿਹੜੀ ਹੈ ਇਹ ਬੁਰਕੇ 'ਚ ਰਵੇ, ਪਰਦੇ ਦੇ 'ਚ ਰਵੇ।
ਹਾਲਾਂਕਿ ਚਾਹੀਦਾ ਤੇ ਸੀ ਕਿ ਮਨੁੱਖ ਪੁਰਸ਼ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਉਂਦਾ, ਪਰ ਇਹਨੇ ਇਸਤਰੀ ਦੇ ਮੂੰਹ ਦੇ ਉੱਤੇ ਕੱਪੜੇ ਦਾ ਪਰਦਾ ਪਾ ਦਿੱਤਾ। ਤੇ ਅੱਜ ਵੀ ਅਰਬ ਦੇਸ਼ਾਂ ਵਿੱਚ ਪਰਦਾ ਬੜਾ ਲਾਜ਼ਮੀ, ਬਹੁਤ ਲਾਜ਼ਮੀ। ਈਰਾਨ ਵਿੱਚ ਨਹੀਂ ਸੀ, ਉਹ ਖੁਮੈਨੀ ਨੇ ਲਾਜ਼ਮੀ ਕਰ ਦਿੱਤਾ। ਤੇ ਕੁਝ ਪਾਕਿਸਤਾਨ ਦੇ ਮੌਲਵੀਆਂ ਦਾ ਵੀ ਦਿਮਾਗ ਖਰਾਬ ਹੋਇਆ, ਉੱਥੇ ਕਰਨ ਲੱਗੇ ਨੇ। ਗੁਰਮਤਿ ਨੇ ਇਸ ਨੂੰ ਨਹੀਂ ਮੰਨਿਆ। ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੇ, ਸ਼ਬਦ ਗੁਰੂ ਗ੍ਰੰਥ ਸਾਹਿਬ ਦਾ। ਅੰਤ ਕੀ ਬਾਰ ਲਹੇਗੀ ਨਾ ਆਂਢੇ, ਘੂੰਘਟ ਤੇਰੋ ਤੋ ਊਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਮੁਖੜੇ ਤੇ ਜੇ ਸ਼ਰਮ ਹਯਾ ਦਾ ਘੁੰਡ ਹੈ ਤਾਂ ਕੱਪੜੇ ਦੇ ਘੁੰਡ ਦੀ ਲੋੜ ਹੀ ਕੋਈ ਨਹੀਂ। ਕੀ ਕਰਨਾ ਹੈ? ਸ਼ਰਮ ਹੀ ਘੁੰਡ ਹੈ, ਸ਼ਰਮ ਹੀ ਪਰਦਾ ਹੈ। ਸ਼ਰਮ ਇਸਤਰੀ ਦਾ ਪਰਦਾ ਹੈ, ਸ਼ਰਮ ਪੁਰਸ਼ ਦਾ ਪਰਦਾ ਹੈ। ਤੇ ਜੇ ਬੇਹਯਾ ਬੇਸ਼ਰਮ ਪੁਰਸ਼ ਹੋ ਗਿਆ ਤੇ ਬੇਹਯਾ ਨੂੰ ਹੀ ਤੇ ਪੰਜਾਬੀ ਚ ਕਹਿੰਦੇ ਨੇ ਬੜਾ ਨੰਗਾ ਬੰਦਾ ਹੈ। ਬੇਹਯਾ ਨੂੰ ਤੇ ਕਹਿੰਦੇ ਨੇ, ਬੇਸ਼ਰਮ ਨੂੰ ਹੋਰ ਕਿਸ ਨੂੰ ਕਹਿੰਦੇ ਨੇ? ਹਾਲਾਂਕਿ ਉਸਨੇ ਕੱਪੜੇ ਪਾਏ ਹੁੰਦੇ ਨੇ, ਪਰ ਕਹਿ ਦਿੱਤਾ ਜਾਂਦਾ ਬੜਾ ਨੰਗਾ ਹੈ। ਤਾਂ ਮੈਂ ਅਰਜ਼ ਕਰਾਂ, ਸਮੁੱਚੇ ਜਗਤ ਦੀ ਇਹ ਸਮੱਸਿਆ ਹੈ। ਈਸਾਈਅਤ ਨੇ ਨਗਨਤਾ ਦਿੱਤੀ ਤੇ ਇਹ ਬੇਸ਼ਰਮੀ ਦੀ ਚਰਮ ਸੀਮਾ ਨੂੰ ਛੂਹ ਗਈ। ਇਸਲਾਮ ਨੇ ਪਰਦਾ ਦਿੱਤਾ ਤੇ ਪਰਦਾ ਸਿਰ ਦਾ ਬੋਝ ਬਣ ਗਿਆ, ਪੱਥਰ ਦੀ ਤਰ੍ਹਾਂ। ਗੁਰਮਤਿ ਨੇ ਉਸ ਨਗਨਤਾ ਨੂੰ ਵੀ ਨਹੀਂ ਮੰਨਿਆ ਜੋ ਬੇਸ਼ਰਮ ਤੇ ਬੇਹਯਾ ਬਣਾ ਦੇਵੇ, ਪਰ ਉਸ ਪਰਦੇ ਨੂੰ ਵੀ ਨਹੀਂ ਮੰਨਿਆ ਜੋ ਸਿਰ ਦਾ ਬੋਝ ਬਣ ਜਾਵੇ ਤੇ ਪੱਥਰ ਬਣ ਜਾਵੇ। ਘੂੰਘਟ ਤੇਰੋ ਤੋ ਊਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਕਾਨੂੰਨ ਦੇ ਨਾਲ, ਸਖਤੀ ਦੇ ਨਾਲ ਮਨੁੱਖ ਦੀ ਵਾਸ਼ਨਾ ਸ਼ਾਂਤ ਨਹੀਂ ਕੀਤੀ ਜਾ ਸਕਦੀ। ਅੱਜ ਤੱਕ ਤੇ ਨਹੀਂ ਹੋਈ। ਲਾਠੀ ਨਾਲ, ਬੰਦੂਕ ਨਾਲ, ਤੋਪ ਨਾਲ ਨਹੀਂ ਹੋਈ। ਜੇਲਾਂ ਮੌਜੂਦ ਨੇ। ਔਰ ਮੈਂ ਅਰਜ਼ ਕਰਾਂ, ਸ਼ਾਇਦ ਆਪ ਸਹਿਮਤ ਹੋਵੋਗੇ ਕਿ ਨਹੀਂ, ਜਿਨ੍ਹਾਂ ਨੇ ਮਨੋਵਿਗਿਆਨ ਦਾ ਅਧਿਐਨ ਕੀਤਾ ਹੈ ਉਹ ਕਹਿੰਦੇ ਨੇ ਬੰਦਾ ਜੈਸੇ ਜੈਸੇ ਸਿਆਣਾ ਹੁੰਦਾ ਹੈ ਜ਼ਿਆਦਾ ਵਾਸ਼ਨਾ ਦੇ ਵਿੱਚ ਜਾਂਦਾ ਹੈ। ਜੈਸੇ ਜੈਸੇ ਬੌਧਿਕ ਹੁੰਦਾ ਹੈ, ਆਲਮ ਫਾਜ਼ਲ ਹੁੰਦਾ ਹੈ, ਜ਼ਿਆਦਾ ਉਸ ਦੇ ਵਿੱਚ ਵਾਸ਼ਨਾ ਆਉਂਦੀ ਹੈ। ਜੈਸੇ ਜੈਸੇ ਬੁੱਢਾ ਹੁੰਦਾ, ਹੁਣ ਬੁੱਢੇ ਹੋਣ ਨਾਲ ਵੀ ਸਿਆਣਪ ਤੇ ਵੱਧਦੀ ਹੈ ਨਾ, ਤਜਰਬੇ ਵੱਧਦੇ ਨੇ, ਅਨੁਭਵ ਵੱਧਦੇ ਨੇ। ਤੋ ਜੈਸੇ ਜੈਸੇ ਬੁੱਢਾ ਹੁੰਦਾ ਹੈ ਵਾਸ਼ਨਾ ਵੱਧਦੀ ਹੈ। ਔਰ ਇਹ ਵਿਚਾਰ ਗੁਰਬਾਣੀ ਨੇ ਵੀ ਦਿੱਤੀ ਹੈ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ, ਲੋਚਨ ਸਰਮੇ ਬੁੱਧ ਭਲ ਨਾਠੀ ਤਾ ਕਾਮ ਭਵਸ ਮਾਧਾਣੀ।
ਸ੍ਰੀ ਰਾਗ ਦਾ ਇਹ ਸ਼ਬਦ ਹੈ ਭਗਤ ਬੈਣੀ ਜੀ ਦਾ। ਪੁੰਡਰ ਕੇਸ ਕੁਸਮ ਤੇ ਧੌਲੇ ਸਪਤ ਪਾਤਾਲ ਕੀ ਬਾਣੀ। ਕੇਸ ਚਿੱਟੇ ਹੋ ਗਏ ਨੇ, ਉਹ ਬੋਲਦਾ ਇੰਜ ਹੈ ਜਿਵੇਂ ਸਪਤਵੇਂ ਪਾਤਾਲ ਤੋਂ ਬੋਲਦਾ ਹੋਵੇ, ਪੱਲੇ ਨਹੀਂ ਕੁਝ ਪੈਂਦਾ ਕੀ ਪਿਆ ਬੋਲਦਾ, ਜ਼ਬਾਨ ਲੜਖੜਾ ਗਈ ਹੈ, ਸ਼ੁੱਧ ਜਿਹਵਾ ਬਚਨ ਸ਼ੁੱਧ ਨਹੀਂ ਨਿਕਸੇ, ਹਾਲਾਤ ਇਹ ਹੋ ਗਏ ਨੇ। ਸਿਰ ਕੰਬ ਰਿਹਾ ਹੈ, ਪੈਰ ਕੰਬਦੇ ਨੇ, ਹੱਥਾਂ 'ਚ ਸਤਿਆ ਨਹੀਂ। ਪਰ ਬੈਣੀ ਜੀ ਕਹਿੰਦੇ ਨੇ ਇਹ ਨਾ ਸਮਝਣਾ ਕਿ ਕਾਮਨਾ ਦੀ ਮਧਾਣੀ ਨਹੀਂ ਚੱਲਦੀ ਪਈ, ਮਧਾਣੀ ਚੱਲਦੀ ਪਈ ਹੈ, ਭਾਵੇਂ ਮਟਕੀ 'ਚ ਕੁਝ ਵੀ ਨਹੀਂ ਹੈ। ਮਟਕੀ ਦੇ 'ਚ ਸਤਿਆ ਦਾ, ਤਾਕਤ ਦਾ ਦਹੀਂ ਦੁੱਧ ਨਹੀਂ ਹੈ, ਪਰ ਕਾਮਨਾ ਦੀ ਮਧਾਣੀ ਤੇ ਚੱਲ ਰਹੀ ਹੈ, ਤਿਉਂ ਦੀ ਤਿਉਂ ਚੱਲ ਰਹੀ। ਵਾਸਨਾ ਉਤਨੀ ਹੈ ਧਨ ਦੀ ਔਰ ਜੋਬਨ ਦੀ। ਪਹਿਲੇ ਪਹਿਲ ਵਿਸ਼ਵਾਸ ਨਾ ਜਮਿਆ ਵੀ ਬੁੱਢਾ ਬੰਦਾ ਤੇ ਆਖਰ ਜ਼ਿੰਦਗੀ ਦੀ ਪੌੜੀਆਂ ਤੇ ਬਹੁਤ ਚੜਿਆ, ਨਹੀਂ ਹੋਵੇਗੀ। ਪਰ ਹਿੰਦੁਸਤਾਨ ਦੇ ਵਿੱਚ ਦਾਸ ਦੇ ਨਾਲ ਤਿੰਨ ਬਿਰਧ ਬੁੱਢੇ ਵਿਦਿਆਰਥੀ ਰਹੇ ਨੇ ਦੋ ਦੋ ਇੱਕ ਸਾਲ। ਗੁਰਬਾਣੀ ਦੇ ਅਰਥ ਪੜ੍ਹਦੇ ਸਨ, ਬੁਢੇਪੇ 'ਚ ਸ਼ੌਕ ਜਾਗਿਆ, ਨਾਲ ਵਿਚਰਦੇ ਵੀ ਰਹੇ। ਤੇ ਇੱਕ ਦਿਨ ਮੈਂ ਇੱਕ ਨੂੰ ਸੁਭਾਵਕ ਪੁੱਛ ਲਿਆ ਕੁਝ ਉਸ ਦੇ ਜੀਵਨ ਦੇ ਢੰਗ ਤੋਂ। ਮੈਂ ਕਿਹਾ ਤੂੰ ਮਾਯੂਸ ਤੇ ਔਖਾ ਨਾ ਹੋਵੇਂ, ਮਹਿਸੂਸ ਨਾ ਕਰੀਂ, ਮੈਂ ਸਿਰਫ ਆਪਣਾ ਗਿਆਨ ਵਧਾਉਣ ਵਾਸਤੇ ਤੈਥੋਂ ਪੁੱਛਦਾ ਕਿ ਹੁਣ ਤੂੰ ਸੱਤਰਾਂ ਤੋਂ ਵੀ ਟੱਪ ਗਿਆ ਤੇ ਹੁਣ ਤੇ ਮੂਲਾਧਾਰ ਚੱਕਰ ਤੋਂ ਤੂੰ ਉੱਪਰ ਹੋਵੇਂਗਾ। ਅੱਖਾਂ ਉਸ ਦੀਆਂ ਭਰ ਆਈਆਂ, ਜ਼ਾਰੋ ਜ਼ਾਰ ਰੋ ਪਿਆ, ਜੈਸੇ ਮੇਰੇ ਸਵਾਲ ਨੇ ਕੋਈ ਚੋਟ ਕਰ ਦਿੱਤੀ ਹੋਵੇ, ਸੱਟ ਪਹੁੰਚਾ ਦਿੱਤੀ ਹੋਵੇ। ਮੈਂ ਕਿਹਾ ਮਿੱਤਰਾ, ਮੈਂ ਕੋਈ ਅਪਸ਼ਬਦ ਬੋਲਿਆ ਹੈ? ਕਹਿਣ ਲੱਗੇ ਨਹੀਂ। ਜਦ ਕੁਝ ਬੋਲ ਨਹੀਂ ਸਕਿਆ ਤਾਂ ਮੈਂ ਕਿਹਾ ਤੇਰੇ ਹੰਝੂ ਜਵਾਬ ਦੇ ਗਏ ਨੇ, ਤੇਰਾ ਰੋਣਾ ਦੱਸ ਰਿਹਾ ਹੈ ਵਾਸ਼ਨਾ ਮੌਜੂਦ ਹੈ, ਕਾਮਨਾ ਮੌਜੂਦ ਹੈ। ਬੁੱਢਾ ਹੋ ਗਿਆ ਤੇ ਕੀ ਹੈ, ਇਹਦੇ ਨਾਲ ਤੇ ਕੁਛ ਨਹੀਂ। ਬੁੱਢਾ ਕੋਈ ਬਜ਼ੁਰਗ ਨਹੀਂ ਆਉਂਦਾ, ਇਸ ਚੱਕਰ 'ਚ ਨਾ ਪੈਣਾ। ਬਜ਼ੁਰਗੀ ਬਾ ਅਕਲ ਅਸਤ ਨ ਕੇ ਬਾ ਸਾਲ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਪੰਜ ਸਾਲ ਦੇ ਪ੍ਰਹਿਲਾਦ ਨੂੰ ਅਸੀਂ ਆਖਾਂਗੇ ਬਜ਼ੁਰਗ ਹੈ, ਅੱਸੀ ਸਾਲ ਦੇ ਹਰਨਾਕਸ਼ ਨੂੰ ਕਹਿ ਦਿਆਂਗੇ ਕੁਛ ਵੀ ਨਹੀਂ, ਬੱਚਿਆਂ ਤੋਂ ਵੀ ਥੱਲੇ, ਕੁਛ ਵੀ ਨਹੀਂ ਹੈ, ਕਿਉਂਕਿ ਵਾਸ਼ਨਾ ਬੜੀ ਪ੍ਰਬਲ।
ਔਰ ਇਹ ਜਿਹੜੀ ਕਾਮਨਾ ਹੈ, ਕਹਿੰਦੇ ਨੇ ਬਸ ਇਹੀ ਚੱਕਰ ਹੈ, ਇਸੇ 'ਚ ਹੀ ਮਨੁੱਖ ਪਿਆ ਰਹਿੰਦਾ ਹੈ। ਔਰ ਇਹ ਮੂਲਾਧਾਰ ਤੋਂ ਥੱਲੇ ਦੀ ਗੱਲ ਹੈ, ਭਾਵ ਘਰ ਤੋਂ ਬਾਹਰ ਦੀ ਗੱਲ ਹੈ, ਘਰ ਦੇ ਵਿੱਚ ਦੀ ਗੱਲ ਨਹੀਂ ਹੈ। ਤੇ ਘਰ ਵਿੱਚ ਕਦੀ ਬੰਦੇ ਨੇ ਪ੍ਰਵੇਸ਼ ਹੀ ਨਹੀਂ ਕੀਤਾ। ਤਦੀ ਤੇ ਸਤਿਗੁਰ ਕਹਿੰਦੇ ਨੇ, ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਗੁਰੂ ਅਰਜਨ ਦੇਵ ਜੀ ਦਾ ਵਾਕ, ਤੁਮ ਘਰ ਆਓ ਮੇਰੇ ਮੀਤ, ਏ ਮੇਰੇ ਮਿੱਤਰ। ਇਹ ਪਤਾ ਕਿਸ ਨੂੰ ਆਖਿਆ? ਜੀਵਨ ਚੇਤਨਾ ਨੂੰ ਆਖਿਆ, ਮਨ ਨੂੰ ਆਖਿਆ। ਜਿੰਨੇ ਦੁੱਖ ਨੇ, ਦੋਖ ਨੇ, ਪਾਪ ਨੇ, ਆਪੇ ਮਿਟਾਵੇਗਾ। ਘਰ ਦੇ ਵਿੱਚ ਪ੍ਰਵੇਸ਼ ਕਰਦਿਆਂ ਹੀ ਮਿਟ ਜਾਣਗੇ। ਪ੍ਰਵੇਸ਼ ਤੇ ਕਰ ਤੂੰ, ਘਰ ਦੇ ਵਿੱਚ ਆ ਤੇ ਸਹੀ। ਔਰ ਘਰ ਦੇ ਵਿੱਚ ਪ੍ਰਵੇਸ਼ ਕਰਦਿਆਂ ਹੀ ਘਰ ਸੁਹਾਵਣਾ, ਆਨੰਦਮਈ ਹੋ ਜਾਂਦਾ ਹੈ, ਰਸ ਮਿਲਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਅੱਗੋਂ ਸਵਾਗਤ ਵੀ ਹੈ, ਪਰ ਹੁਣ ਕੋਈ ਘਰ ਦੇ ਵਿੱਚ ਪ੍ਰਵੇਸ਼ ਤੇ ਕਰੇ। ਕਬੀਰ ਕਹਿੰਦੇ ਨੇ, ਜਦ ਮੈਂ ਗ੍ਰਹਿ ਪ੍ਰਵੇਸ਼ ਕਰਨ ਲੱਗਾ ਨਾ, ਤੇ ਆਮ ਦੁਨੀਆ ਦੀ ਤਰ੍ਹਾਂ ਸ਼ੋਰ ਸ਼ਰਾਬਾ ਨਹੀਂ ਸੀ। ਸੁਰ ਨਰ ਮੁਨਿ ਜਨ ਕੌਤਕ ਆਏ, ਕੋਟ ਤੈਤੀਸ ਉਜਾਨਾ। ਕਹਿਤ ਕਬੀਰ ਮੋਹਿ ਵਿਆਹ ਚਲੇ ਹੈ, ਪੁਰਖ ਏਕ ਭਗਵਾਨਾ। ਇੱਕ ਭਗਵਾਨ ਦੇ ਨਾਲ ਅੱਜ ਮੈਂ ਚੱਲਿਆ। ਤੈਂਤੀਸ ਕਰੋੜ ਦੇਵਤਾ ਮੇਰੇ ਇਸ ਕੌਤਕ ਨੂੰ ਦੇਖਣ ਆਇਆ ਹੈ ਕਿ ਕਬੀਰ ਨੇ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰ ਲਿਆ, ਕਬੀਰ ਨੂੰ ਪ੍ਰਮਾਤਮਾ ਮਿਲ ਗਿਆ। ਇਹਨੂੰ ਕਿਧਰੇ ਕਪੋਲ ਕਲਪਨਾ ਨਾ ਸਮਝਣਾ। ਜਿਸ ਦਿਨ ਜਿਸ ਦਾ ਮਨ ਆਪਣੇ ਗ੍ਰਹਿ ਦੇ ਵਿੱਚ ਪ੍ਰਵੇਸ਼ ਕਰਦਾ ਹੈ ਨਾ, ਜਿਤਨੀਆਂ ਮੁਕਤ ਰੂਹਾਂ ਨੇ, ਜਿਤਨੇ ਸੰਤ ਮੰਡਲ ਨੇ, ਉਹ ਦਿਨ ਪ੍ਰਸੰਨ ਹੋ ਜਾਂਦੇ ਨੇ ਕਿ ਇੱਕ ਹੋਰ ਆਇਆ ਸਦੀਆਂ ਦਾ ਵਿਛੜਾ ਆਪਣੇ ਘਰ, ਖੁਸ਼ ਹੋ ਜਾਂਦੇ। ਇੱਕ ਹੋਰ ਆਇਆ ਜਨਮਾਂ ਜਨਮਾਂਤਰਾਂ ਦੀਆਂ ਠੋਕਰਾਂ ਖਾ ਕੇ ਆਪਣੇ ਘਰ, ਪ੍ਰਸੰਨ ਹੋ ਜਾਂਦੇ, ਖੁਸ਼ ਹੋ ਜਾਂਦੇ। ਚਲੋ ਇੱਕ ਹੋਰ ਨੂੰ ਟਿਕਾਣਾ ਨਸੀਬ ਹੋਇਆ। ਤੇ ਇਹ ਅਲੱਗ-ਅਲੱਗ ਮੰਡਲ ਨੇ, ਮੋਕਸ਼ ਮੰਡਲ। ਜਹਾਂ ਜਹਾਂ ਧਰੁਵ ਨਾਰਦ ਟੇਕੇ, ਨੈਕ ਟਿਕਾਓ ਮੋਏ। ਭਗਤ ਨਾਮਦੇਵ ਕਹਿੰਦੇ ਨੇ, ਹੇ ਅਕਾਲ ਪੁਰਖ, ਜਿੱਥੇ ਤੂੰ ਧਰੁਵ ਨੂੰ ਟਿਕਾਇਆ ਹੈ, ਨਾਰਦ ਨੂੰ ਟਿਕਾਇਆ ਹੈ, ਮੈਨੂੰ ਉੱਥੇ ਹੀ ਟਿਕਾ, ਮੈਂ ਉੱਥੇ ਹੀ ਵਸਣਾ ਹੈ। ਜਨਮ ਸਾਖੀ ਚ ਇੱਕ ਦਿਨ ਮੈਂ ਪੜ੍ਹ ਰਿਹਾ ਸੀ, ਤੇ ਅੱਜ ਵੀ ਬੰਦੇ ਦੇ ਅੰਦਰ ਇਹ ਸੰਸਾ ਪੈਦਾ ਕਰ ਸਕਦੀ ਹੈ। ਮਰਦਾਨਾ ਪੁੱਛਦਾ ਹੈ, ਬਾਬਾ ਜੀ ਹੁਣ ਕਿੱਥੇ ਆ ਗਏ ਆਪਾਂ? ਮਰਦਾਨੇ ਦੇ ਪ੍ਰਸ਼ਨਾਂ ਨੇ ਜਨਮ ਸਾਖੀ ਨੂੰ ਜਨਮ ਦਿੱਤਾ ਹੈ। ਮਰਦਾਨੇ ਦੇ ਸਵਾਲਾਂ ਨੇ ਗੁਰੂ ਨਾਨਕ ਦੇ ਜਵਾਬ ਨੂੰ ਜਨਮ ਦਿੱਤਾ ਹੈ। ਮਰਦਾਨੇ ਦਾ ਸਵਾਲ ਆਮ ਮਰਦਾਂ ਦਾ ਸਵਾਲ ਹੈ, ਸਾਰੇ ਜਗਤ ਦਾ ਸਵਾਲ ਹੈ। ਗੁਰੂ ਨਾਨਕ ਦਾ ਜਵਾਬ ਸਾਰੇ ਜਗਤ ਲਈ ਹੈ। ਇੰਨੀ ਮੈਂ ਅਰਜ਼ ਕਰਦਾ। ਉਹ ਭੋਲਾ ਭਾਲਾ ਕੀਰਤਨੀਆ, ਮਾਸੂਮ ਤਬੀਅਤ ਰੱਖਣ ਵਾਲਾ, ਜੇ ਸਵਾਲ ਨਾ ਕਰਦਾ ਤਾਂ ਬਹੁਤੀ ਦੁਨੀਆ ਦੇ ਸਵਾਲ ਸਿਰਫ ਸਵਾਲ ਹੀ ਰਹਿ ਜਾਣੇ ਸਨ। ਬਾਬੇ ਨੇ ਜਵਾਬ ਦਿੱਤੇ ਨੇ। ਪੁੱਛਦਾ ਹੈ ਮਰਦਾਨਾ, ਬਾਬਾ ਕਿੱਥੇ ਆ ਗਏ ਆ? ਸਤਿਗੁਰੂ ਕਹਿੰਦੇ ਨੇ, ਮਰਦਾਨਿਆਂ ਆਪਾਂ ਚੰਦਰਮਾ ਤੇ ਆ ਗਏ ਹਾਂ। ਹੁਣ ਤੁਸੀਂ ਆਖੋਗੇ ਜਨਮ ਸਾਖੀ ਦੀ ਇਹ ਗੱਲ, ਅਰਬਾਂ ਡਾਲਰ ਖਰਚ ਹੋ ਗਏ ਅਮਰੀਕਾ ਦੇ, ਰਸ਼ੀਆ ਦੇ, ਕਈ ਸਾਲ ਲੱਗ ਗਏ ਤਜਰਬਿਆਂ ਕਰਦਿਆਂ, ਤੇ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਬੰਦਾ ਚੰਦਰਮਾ ਤੇ ਭੇਜਿਆ। ਤੇ ਜਨਮ ਸਾਖੀ 'ਚ ਲਿਖਿਆ ਹੈ, ਮਹਾਰਾਜ ਕਹਿੰਦੇ ਨੇ, ਮਰਦਾਨਿਆਂ ਆਪਾਂ ਚੰਦਰਮਾ ਤੇ ਆ ਗਏ ਹਾਂ। ਤੇ ਉੱਥੇ ਜਿਹੜੀ ਦੂਰੀ ਲਿਖੀ ਹੋਈ ਹੈ ਨਾ ਯੋਜਨਾ ਦੇ ਹਿਸਾਬ ਨਾਲ, ਉਹ ਉਨੀ ਹੈ ਜਿਹੜੀ ਅੱਜ ਸਾਇੰਸ ਦੱਸਦੀ ਹੈ, ਮੇਲ ਖਾਂਦੀ। ਕਦੀ ਪੜ੍ਹਨਾ ਜਨਮ ਸਾਖੀ, ਪੁਰਾਤਨ ਜਨਮ ਸਾਖੀ। ਤੇ ਮੈਨੂੰ ਵੀ ਪਹਿਲੇ ਸ਼ੱਕ ਹੋਇਆ, ਕਿਉਂਕਿ ਵਿਗਿਆਨ ਸਾਇੰਸ ਇਹ ਕਹਿ ਰਹੀ ਹੈ ਨਾ ਉੱਥੇ ਆਕਸੀਜਨ ਹੈ, ਪਾਣੀ ਕੋਈ ਨਹੀਂ, ਹਵਾ ਕੋਈ ਨਹੀਂ, ਜੀਵ ਰਹਿ ਹੀ ਨਹੀਂ ਸਕਦਾ, ਹੈ ਹੀ ਨਹੀਂ ਕੋਈ। ਤੋ ਪਹਿਲੇ ਮੈਨੂੰ ਵੀ ਐਸਾ ਜਾਪਿਆ ਕਿ ਜਨਮ ਸਾਖੀ ਦੀਆਂ ਅੱਧੀਆਂ ਜਿਹੜੀਆਂ ਕਹਾਣੀਆਂ ਨੇ, ਕਿਉਂਕਿ ਬਹੁਤ ਸਾਰੇ ਗ੍ਰਹਿ ਮੰਡਲਾਂ ਬਾਰੇ ਜਾਣਕਾਰੀ ਹੈ, ਤੇ ਉਹਨਾਂ ਗ੍ਰਹਿ ਮੰਡਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਗਏ। ਮਰਦਾਨਾ ਪੁੱਛਦਾ ਹੈ, ਮਹਾਰਾਜ ਇਹ ਕਿਹੜਾ ਗ੍ਰਹਿ ਹੈ? ਸਤਿਗੁਰੂ ਕਹਿੰਦੇ ਨੇ ਧਰੂ ਗ੍ਰਹਿ, ਜਿਹੜਾ ਸਵੇਰੇ ਤਾਰਾ ਚਮਕਦਾ ਨਾ, ਇਹਨੂੰ ਧਰੂ ਮੰਡਲ ਕਹਿੰਦੇ। ਤੇ ਸਿਰਫ ਇਤਨੀ ਹੀ ਗੱਲ ਨਹੀਂ, ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਉਹ ਜਿਹੜਾ ਸਾਹਮਣੇ ਹੈ ਨਾ, ਉਹ ਕਾਕ ਬਸੁੰਡ ਰਿਸ਼ੀ ਹੈ, ਤ੍ਰੇਤੇ ਯੁੱਗ ਦੇ ਵਿੱਚ ਇੱਕ ਮਹਾਤਮਾ ਹੋਇਆ। ਮਰਦਾਨਿਆਂ ਉਹ ਵੇਖ, ਉਹ ਕਪਲ ਮੁਨੀ ਹੈ, ਆ ਤੈਨੂੰ ਉਹਦੇ ਨਾਲ ਵੀ ਮਿਲਾਈਏ। ਤੇ ਇਹ ਕਹਾਣੀਆਂ ਵੀ ਮੈਂ ਜਨਮ ਸਾਖੀ 'ਚ ਪੜ੍ਹੀਆਂ, ਔਰ ਮੈਂ ਗੱਲ ਨੂੰ ਛੁਪਾਵਾਂ ਨਾ, ਸਿੱਖ ਜਗਤ ਦੇ ਬੇਸ਼ਤਰ ਕਥਾਵਾਚਕ ਇਹਨਾਂ ਸਾਖੀਆਂ ਨੂੰ ਪੜ੍ਹ ਕੇ ਠੱਪ ਦਿੰਦੇ ਨੇ, ਕਹਿੰਦੇ ਨੇ ਕੀ ਸੁਣਾਈਏ, ਅਰਬਾਂ ਡਾਲਰ ਖਰਚ ਹੋ ਗਏ ਰਸ਼ੀਆ ਦੇ, ਅਮਰੀਕਾ ਦੇ, ਤੇ ਬੜੀ ਮੁਸ਼ਕਿਲ ਨਾਲ ਉਹ ਪਹੁੰਚੇ। ਤੇ ਇੱਥੇ ਸਤਿਗੁਰ ਕਹਿ ਰਹੇ ਨੇ ਆਪਾਂ ਧਰੂ ਦੇ ਚ ਘੁੰਮ ਰਹੇ ਹਾਂ, ਚੰਦਰਮਾ ਦੇ ਚ ਘੁੰਮ ਰਹੇ ਹਾਂ, ਤੇ ਕਿਸ ਤਰ੍ਹਾਂ ਸੁਣਾਈਏ, ਕੌਣ ਯਕੀਨ ਕਰੇਗਾ, ਕੌਣ ਮੰਨੇਗਾ?
ਤੇ ਜਦ ਸਾਇੰਸ ਨੇ ਤਸਦੀਕ ਕਰ ਦਿੱਤੀ ਪਾਣੀ ਹੀ ਕੋਈ ਨਹੀਂ, ਆਕਸੀਜਨ ਹੀ ਨਹੀਂ ਹੈ, ਹਵਾ ਹੀ ਨਹੀਂ ਹੈ, ਜੀਵ ਤੇ ਰਹਿ ਹੀ ਨਹੀਂ ਸਕਦਾ, ਮਨੁੱਖ ਤੇ ਰਹਿ ਹੀ ਨਹੀਂ ਸਕਦਾ, ਤੇ ਉੱਥੇ ਹੈ ਵੀ ਕੋਈ ਨਹੀਂ ਸਿਵਾਏ ਧਰਤੀ ਹੀ ਧਰਤੀ ਦੇ। ਤੇ ਜਨਮ ਸਾਖੀ ਨੂੰ ਪੜ੍ਹਦਿਆਂ ਹੀ ਪੜ੍ਹਦਿਆਂ ਜਿਹੜੀ ਗੱਲ ਖੁੱਲੀ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਸਰੀਰਕ ਮੰਡਲ ਨਹੀਂ ਨੇ। ਜਿਸ ਧਰਤੀ ਤੇ ਅਸੀਂ ਰਹਿੰਦੇ ਹਾਂ ਉਹਨੂੰ ਮਾਤ ਲੋਕ ਕਹਿੰਦੇ ਨੇ ਸਰੀਰਕ ਮੰਡਲ। ਅਨੇਕਾਂ ਗ੍ਰਹਿ ਨੇ ਜੋ ਸਰੀਰਕ ਮੰਡਲ ਨਹੀਂ ਨੇ, ਰੂਹਾਨੀ ਮੰਡਲ ਨੇ। ਰੂਹ ਹੈ, ਸਿਰਫ ਰੂਹ, ਉਹਨੂੰ ਅੰਨ ਪਾਣੀ ਦੀ ਲੋੜ ਨਹੀਂ ਔਰ ਉਹਨੂੰ ਆਕਸੀਜਨ ਦੀ ਲੋੜ ਵੀ ਕੋਈ ਨਹੀਂ। ਮੈਂ ਅਰਜ਼ ਕਰਾਂ, ਅੰਧ ਵਿਸ਼ਵਾਸ ਆਮ ਜਗਤ ਦੇ ਵਿੱਚ ਵੀ ਆਉਂਦਾ ਹੈ ਤੇ ਅੰਧ ਵਿਸ਼ਵਾਸ ਬੜੇ ਤੋਂ ਬੜੇ ਸਾਇੰਸਦਾਨ ਦੇ ਅੰਦਰ ਵੀ ਆਉਂਦਾ ਹੈ, ਸਿੱਧ ਕੀਤਾ ਜਾ ਸਕਦਾ ਹੈ, ਕਿਉਂਕਿ ਸਾਇੰਸ ਤੇ ਸਾਇੰਸਦਾਨ ਪ੍ਰਮਾਤਮਾ ਨੂੰ ਨਹੀਂ ਮੰਨਦਾ ਤੇ ਉਹਦਾ ਨਾ ਮੰਨਣਾ ਅੰਧ ਵਿਸ਼ਵਾਸ ਹੈ, ਕਿਉਂਕਿ ਹੈ ਜੋ ਹੈ ਤੇ ਉਹਨੂੰ ਨਾ ਮੰਨਣਾ ਅੰਧ ਵਿਸ਼ਵਾਸ ਨਹੀਂ, ਇਹ ਵੀ ਤੇ ਅੰਧ ਵਿਸ਼ਵਾਸ ਹੈ, ਬਹੁਤ ਵੱਡਾ ਅੰਧ ਵਿਸ਼ਵਾਸ ਹੈ। ਬਿਨਾਂ ਜਾਣਿਆ ਉਹ ਕਹਿ ਦਿੰਦਾ ਨਹੀਂ ਹੈ। ਸਾਇੰਸ ਨੇ ਕੱਲ ਤੱਕ ਕਿਹਾ ਸੀ ਭੂਤ ਪ੍ਰੇਤ ਕੋਈ ਨਹੀਂ, ਤੇ ਮੈਂ ਅਰਜ਼ ਕਰਦੇ ਹਾਂ ਇਹ ਵੀ ਹੈਗੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਸੁਖਮਨੀ ਸਾਹਿਬ ਦੀ ਪੰਕਤੀ ਹੈ। ਭੂਤ ਉਹ ਰੂਹ ਜਿਹਨੂੰ ਸਰੀਰ ਨਹੀਂ ਮਿਲਿਆ, ਤੇ ਦੋ ਤਰ੍ਹਾਂ ਦੀਆਂ ਆਤਮਾਵਾਂ ਨੂੰ ਜਲਦੀ ਸਰੀਰ ਨਹੀਂ ਮਿਲਦਾ। ਦੋ ਤਰ੍ਹਾਂ ਦੇ ਬੰਦਿਆਂ ਨੂੰ, ਕਸਾਈ ਹੈ, ਦੁਰਾਚਾਰੀ ਹੈ, ਬੜਾ ਹੀ ਜ਼ਾਲਮ ਹੈ, ਪਤਾ ਨਹੀਂ ਕਿਤਨੇ ਉਸਨੇ ਕਤਲ ਕੀਤੇ ਨੇ, ਕਿਤਨਾ ਅਨਰਥ ਕੀਤਾ ਹੈ, ਕਿਤਨੇ ਘਰ ਉਜਾੜੇ ਨੇ। ਐਸਾ ਬੰਦਾ ਮਰੇਗਾ, ਛੇਤੀ ਜਨਮ ਨਹੀਂ ਆਉਣ ਲੱਗਾ, ਕਿਉਂਕਿ ਇਸ ਤਰ੍ਹਾਂ ਦੇ ਬੰਦੇ ਵਾਸਤੇ ਕੋਈ ਸਪੈਸ਼ਲ ਥਾਂ ਚਾਹੀਦੀ ਹੈ। ਜਿਵੇਂ ਜਿਹਨੂੰ ਫਾਂਸੀ ਤੇ ਚਾੜਨਾ ਹੋਵੇ ਨਾ, ਉਹਦੇ ਵਾਸਤੇ ਜੇਲ੍ਹ ਵਿੱਚ ਸਪੈਸ਼ਲ ਕੋਠੜੀ ਆਉਂਦੀ, ਫਾਂਸੀ ਦੀ ਕੋਠ, ਉਹ ਅਲੱਗ ਹੀ ਬਣੀ ਆਉਂਦੀ ਹੈ, ਸਾਰਿਆਂ ਤੋਂ ਨਿਆਰੀ ਆਉਂਦੀ ਹੈ। ਇਸ ਤਰ੍ਹਾਂ ਦੇ ਜੀਵ ਨੂੰ ਜਨਮ ਦੇਣ ਲਈ ਕੋਈ ਖਾਸ ਮਾਂ ਚਾਹੀਦੀ ਤੇ ਕੋਈ ਖਾਸ ਪਿਓ ਚਾਹੀਦਾ। ਹਰ ਇੱਕ ਘਰ ਜਨਮ ਨਹੀਂ ਲੈ ਸਕਦੇ। ਤੇ ਕੋਈ ਨਾਮ ਰਸੀਆ ਜਪ ਰਿਹਾ ਜਪ ਰਿਹਾ, ਲੇਕਿਨ ਉਹ ਆਗਿਆ ਚੱਕਰ ਤੋਂ ਉੱਪਰ ਨਹੀਂ ਉੱਠ ਸਕਿਆ। ਪਰਮਾਤਮਾ ਦੇ ਦੇਸ਼ ਤੱਕ ਤੇ ਨਹੀਂ ਪਹੁੰਚਿਆ, ਲੇਕਿਨ ਪਰਮਾਤਮਾ ਦੇ ਮਾਰਗ ਤੇ ਚੱਲਿਆ ਸੀ। ਪਰਮਾਤਮਾ ਦੇ ਦਰ ਤੱਕ ਤੇ ਪਹੁੰਚਿਆ, ਪਰਮਾਤਮਾ ਦੇ ਘਰ ਤੱਕ ਨਹੀਂ ਪਹੁੰਚਿਆ। ਕਹਿੰਦੇ ਨੇ ਇਸ ਤਰ੍ਹਾਂ ਦੀ ਆਤਮਾ ਦਾ ਵੀ ਛੇਤੀ ਜਨਮ ਨਹੀਂ ਆਉਂਦਾ। ਕਿਉਂ ਕਿ ਇਹਨੇ ਵੀ ਹਰ ਘਰ ਦੇ ਵਿੱਚ ਜਨਮ ਨਹੀਂ ਲੈਣਾ, ਕੋਈ ਵਿਸ਼ੇਸ਼ ਮਾਂ ਚਾਹੀਦੀ ਹੈ। ਧਰੁਵ ਜੈਸੀ ਆਤਮਾ ਹਰ ਘਰ ਦੇ ਜਨਮ ਨਹੀਂ ਲੈ ਸਕਦੀ, ਇੰਨੀ ਮੈਂ ਅਰਜ਼ ਕਰਦੇ।
ਰਾਮ ਜੈਸੀ ਆਤਮਾ ਹਰ ਘਰ ਦੇ ਵਿੱਚ ਜਨਮ ਨਹੀਂ ਲੈ ਸਕਦੀ, ਕਬੀਰ ਜੈਸੀ ਆਤਮਾ ਹਰ ਘਰ ਦੇ ਜਨਮ ਨਹੀਂ ਲੈ ਸਕਦੀ। ਕੋਈ ਵਿਸ਼ੇਸ਼ ਮਾਂ ਚਾਹੀਦੀ, ਕੋਈ ਵਿਸ਼ੇਸ਼ ਪਿਤਾ ਚਾਹੀਦਾ ਹੈ, ਬੜਾ ਭਜਨੀਕ, ਘਰ ਦਾ ਵਾਤਾਵਰਣ ਬੜਾ ਪਵਿੱਤਰ, ਤਾਂ ਹੀ ਕਿਧਰੇ ਸੰਤ ਤੇ ਭਗਤ ਕੋਈ ਜਨਮ ਲਵੇ ਆਵੇਗਾ।